ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi Punjaban ਤੇ। ਤੇ ਅੱਜ ਅਸੀਂ ਹਾਜ਼ਰ ਹੋ ਗਏ ਹਾਂ ਆਪਣਾ ਨਵਾਂ ਗੀਤ ਲੈ ਕੇ। ਇਹ ਗੀਤ ਹੈਗਾ ਆ ਜੀ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਘਰ ਆ ਜਾ ਮੱਖਣ ਦੇ ਪੇੜਿਆ ਵੇ ਲਾਲ। ਇਹ ਗੀਤ ਜਿਹੜਾ ਕਾਲੇ ਜਾਮਣੂ ਆ ਉਹਦੇ ਵਰਗਾ ਹੀ ਹੈਗਾ ਆ ਗੀਤ, ਪਰ ਇਹ ਹੈਗਾ ਅਲੱਗ ਆ ਗੀਤ, ਕਿਉਂਕਿ ਅਸੀਂ ਇਹ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਗੀਤ। ਇਹ ਵਿਆਹ ਸ਼ਾਦੀ ਦੇ ਵਿੱਚ, ਚਾਹੇ ਕੁੜੀ ਦਾ ਵਿਆਹ ਹੋਵੇ ਚਾਹੇ ਮੁੰਡੇ ਦਾ ਵਿਆਹ ਹੋਵੇ, ਕਦੀ ਵੀ ਗਾਇਆ ਜਾ ਸਕਦਾ ਆ। ਤੇ ਜੇ ਸਾਡਾ ਇਹ ਗੀਤ ਤੁਹਾਨੂੰ ਪਸੰਦ ਆਇਆ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਆ, ਤੁਸੀਂ ਬੜੇ ਸੋਹਣੇ ਸੋਹਣੇ ਕਮੈਂਟ ਦਿੰਦੇ ਹੋ, ਸਬਸਕ੍ਰਾਈਬ ਕੀਤਾ ਹੋਇਆ ਤੁਸੀਂ, ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਆਏ ਆ ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਚੈਨਲ। ਸੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਆਪਣਾ ਨਵਾਂ ਗੀਤ। ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਘਰ ਆ ਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆ ਜਾ ਮੱਖਣ ਦਿਆ ਪੇੜਿਆ ਵੇ ਲਾਲ।
ਘਰ ਆ ਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆ ਜਾ ਮੱਖਣ ਦਿਆ ਪੇੜਿਆ ਵੇ ਲਾਲ।
ਤੇਰੀ ਅੰਮਾ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਅੰਮਾ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਤੇਰੀ ਅੰਮਾ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਅੰਮਾ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ, ਅਸਾਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਅਸਾਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ, ਅਸਾਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ, ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ, ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ।
ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ।
ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ, ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਅਸਾਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ, ਅਸਾਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ, ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ, ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ, ਅਸੀਂ ਉੱਚਿਓਂ ਰੇੜਾ ਰੇੜਿਆ ਵੇ ਲਾਲ।
ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ।
ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ, ਘਰ ਆਜਾ ਮੱਖਣ ਦਿਆ ਪੇੜਿਆ ਵੇ ਲਾਲ।
ਤੇਰੀ ਭੈਣਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭੈਣਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਤੇਰੀ ਭੈਣਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ। ਤੇਰੀ ਭੈਣਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ।
ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ। ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ। ਅਸੀਂ ਪਾ ਕੇ ਪਟਾਰੀ ਬੰਦ ਕੀਤੀਆਂ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ। ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ। ਜਦੋਂ ਆਵੇਂਗਾ ਤੇ ਖੋਲ ਖੋਲ ਦੱਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ। ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।
ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ। ਨਾਲੇ ਦੱਸਾਂਗੇ ਤੇ ਨਾਲੇ ਇਕੱਠੇ ਵਸਾਂਗੇ ਵੇ ਲਾਲ।